ਅਕਤੂਬਰ ਮਹੀਨਾ ਖਤਮ ਹੁੰਦੇ ਸਾਰ ਹੀ ਤੇ ਨਵੰਬਰ ਮਹੀਨਾ ਚੜ੍ਹਦੇ ਸਾਰ ਹੀ ਲੋਕਾਂ ਨੂੰ ਵੱਡਾ ਝਟਕਾ ਲੱਗੇਗਾ, ਤੁਹਾਡੀਆਂ ਜੇਬਾਂ ਤੇ ਮਾੜਾ ਅਸਰ ਪਵੇਗਾ। ਦੱਸ ਦਈਏ ਕਿ ਅਕਤੂਬਰ ਮਹੀਨਾ ਖਤਮ ਹੋਣ ਤੋਂ ਬਾਅਦ, ਯਾਨੀ ਕਿ 1 ਨਵੰਬਰ ਤੋਂ ਦੇਸ਼ ਦੇ ਵਿੱਚ ਕਈ ਨਿਯਮ ਲਾਗੂ ਕੀਤੇ ਜਾਣਗੇ, ਜਿਸ ਦਾ ਸਿੱਧਾ ਅਸਰ ਆਮ ਆਦਮੀ ਦੀ ਜੇਬ ਤੇ ਪਵੇਗਾ। ਇਹਨਾਂ ਬਦਲਾਵਾਂ ਦੇ ਵਿੱਚ ਗੈਸ ਸਿਲੰਡਰ ਦੀਆਂ ਕੀਮਤਾਂ ਤੋਂ ਲੈ ਕੇ ਕ੍ਰੈਡਿਟ ਕਾਰਡ ਚਾਰਜ ਤੇ ਟੈਲੀਕਾਮ ਸੇਵਾਵਾਂ ਤੱਕ ਸਭ ਕੁਝ ਸ਼ਾਮਲ ਆ। ਆਓ ਜਾਣਦੇ ਹਾਂ ਕਿ 1 ਨਵੰਬਰ ਤੋਂ ਕੀ ਬਦਲਣ ਵਾਲਾ, ਤੁਹਾਡੀਆਂ ਜੇਬਾਂ ਤੇ ਕਿੰਨਾ ਕੁ ਭਾਰ ਜਿਹੜਾ ਉਹ ਪੈਣ ਵਾਲਾ। ਘਰੇਲੂ ਐਲਪੀਜੀ ਸਿਲੰਡਰ ਦੀਆਂ ਕੀਮਤਾਂ 1 ਨਵੰਬਰ ਤੋਂ ਘਟਣ ਦੀ ਉਮੀਦ ਆ, ਜਦੋਂ ਕਿ ਵਪਾਰਕ ਗੈਸ ਸਿਲੰਡਰ ਦੀਆਂ ਕੀਮਤਾਂ ਵੱਧ ਸਕਦੀਆਂ ਨੇ। ਇਸ ਤੋਂ ਇਲਾਵਾ ਸੀਐਨਜੀ ਤੇ ਪੀਐਨਜੀ ਦੀਆਂ ਕੀਮਤਾਂ ਦੇ ਵਿੱਚ ਬਦਲਾਅ ਆ ਸਕਦੇ ਨੇ, ਜਿਸ ਦਾ ਸਿੱਧਾ ਅਸਰ ਖਪਤਕਾਰਾਂ ਤੇ ਪਵੇਗਾ। ਸੇਬੀ ਨੇ ਮਿਊਚੁਅਲ ਫੰਡ ਕੰਪਨੀਆਂ ਲਈ ਨਵੇਂ ਨਿਯਮ ਲਾਗੂ ਕੀਤੇ ਨੇ। ਸੰਪਤੀ ਪ੍ਰਬੰਧਨ ਕੰਪਨੀਆਂ ਨੂੰ ਹੁਣ ਆਪਣੇ ਨਾਮਜ਼ਦ ਵਿਅਕਤੀਆਂ ਜਾਂ ਰਿਸ਼ਤੇਦਾਰਾਂ ਰਾਹੀਂ 15 ਲੱਖ ਰੁਪਏ ਤੋਂ ਵੱਧ ਦੇ ਕਿਸੇ ਵੀ ਲੈਣ ਦੇਣ ਦੀ ਰਿਪੋਰਟ ਆਪਣੇ ਪਾਲਣਾ ਅਧਿਕਾਰੀਆਂ ਨੂੰ ਜਿਹੜਾ ਉਹ ਕਰਨੀ ਪਵੇਗੀ। ਇਹ ਕਦਮ ਨਿਵੇਸ਼ਕਾਂ ਦੀ ਰੱਖਿਆ ਤੇ ਪਾਰਦਰਸ਼ਤਾ ਵਧਾਉਣ ਲਈ ਚੁੱਕਿਆ ਗਿਆ। SBI ਨੇ ਕ੍ਰੈਡਿਟ ਕਾਰਡ ਤੇ ਕੁਝ ਨਵੇਂ ਖਰਚੇ ਲਾਗੂ ਹੋਣਗੇ। ਅਸੁਰੱਖਿਅਤ ਕ੍ਰੈਡਿਟ ਕਾਰਡ ਤੇ ਹੁਣ 3.75% ਚਾਰਜ ਕੀਤਾ ਜਾਵੇਗਾ। ਇਸ ਤੋਂ ਇਲਾਵਾ ਕ੍ਰੈਡਿਟ ਤੇ ਚੈੱਕ ਤੇ ਮੋਬੀਕਵਿਕ ਵਰਗੇ ਥਰਡ ਪਾਰਟੀ ਐਪਸ ਰਾਹੀਂ ਕੀਤੇ ਗਏ ਸਿੱਖਿਆ ਭੁਗਤਾਨਾਂ ਤੇ 1% ਫੀਸ ਲਾਗੂ ਹੋਵੇਗੀ। ਹਾਲਾਂਕਿ ਇਹ ਫੀਸ ਸਕੂਲ, ਕਾਲਜ ਜਾਂ ਯੂਨੀਵਰਸਿਟੀ ਦੀ ਅਧਿਕਾਰਿਤ ਵੈਬਸਾਈਟ ਜਾਂ ਅਨਸਾਈਟ POS ਮਸ਼ੀਨਾਂ ਰਾਹੀਂ ਕੀਤੇ ਗਏ ਭੁਗਤਾਨਾਂ ਤੇ ਲਾਗੂ ਨਹੀਂ ਹੋਵੇਗੀ। ਇਸ ਤੋਂ ਇਲਾਵਾ 1000 ਰੁਪਏ ਤੋਂ ਵੱਧ ਵਾਲੇ ਵਾਲਿਟ ਲੋਡ ਲੈਣ ਦੇਣ 1% ਫੀਸ ਲਾਗੂ ਹੋਵੇਗੀ। SBI card check ਭੁਗਤਾਨ ਫੀਸ ਵਜੋਂ 200 ਰੁਪਏ ਲੈਂਦਾ, ਜਦੋਂ ਕਿ ਟੈਲੀਕਾਮ ਕੰਪਨੀਆਂ 1 ਨਵੰਬਰ ਤੋਂ ਸਪੈਮ ਕਾਲਾਂ ਤੇ ਸੁਨੇਹਿਆਂ ਵਿਰੁੱਧ ਸਖਤ ਕਾਰਵਾਈ ਕਰਨਗੀਆਂ। ਉਪਭੋਗਤਾਵਾਂ ਨੂੰ ਅਣਚਾਹੇ ਕਾਲਾਂ ਤੇ ਸੁਨੇਹੇ ਪ੍ਰਾਪਤ ਕਰਨ ਤੋਂ ਰੋਕਣ ਲਈ ਸਾਰੇ ਸਪੈਮ ਨੰਬਰਾਂ ਨੂੰ ਬਲੌਕ ਕੀਤਾ ਜਾਵੇਗਾ। 1 ਨਵੰਬਰ ਤੋਂ ਇੱਕ ਨਵੀਂ ਬੈਂਕ ਛੁੱਟੀਆਂ ਦੀ ਜਿਹੜੀ ਲਿਸਟ, ਉਹ ਸੂਚੀ ਜਾਰੀ ਕੀਤੀ ਜਾਵੇਗੀ। ਨਵੰਬਰ 2025 ਵਿੱਚ ਬੈਂਕ ਕੁੱਲ 13 ਦਿਨਾਂ ਲਈ ਬੰਦ ਰਹਿਣਗੇ। ਇਸ ਤੋਂ ਇਲਾਵਾ ਹੁਣ ਜਮ੍ਹਾਂ ਖਾਤਿਆਂ ਲਈ ਵੱਧ ਤੋਂ ਵੱਧ 4 ਲੋਕਾਂ ਨੂੰ ਨਾਮਜ਼ਦ ਕੀਤਾ ਜਾ ਸਕਦਾ। ਨਾਮਜ਼ਦ ਵਿਅਕਤੀਆਂ ਦੇ ਵਿੱਚ ਅਧਿਕਾਰਾਂ ਦਾ ਕੁੱਲ ਹਿੱਸਾ 100% ਹੋਣਾ ਚਾਹੀਦਾ।